ਓਹ ਟੱਲ ਗੁਰ ਸੇਵੀ ਆਹ ਅਹਨ ਸਹਜ ਸੁਭਾਏ ਦਰਸ਼ਨ ਪਰਸ ਆ ਗੁਰ ਕਾ ਜਨਮ ਮਰਨ ਦੁਖ ਜਾਏ ਹੋਵ ਵਸਫਤ ਖਸਮ ਦੀ ਲੋਰ ਅਰਸੋਂ ਹਉ ਕਰ ਸੋਹ ਝਟੀ ਆ ਉਦੁੱਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾਹ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਇਸਾਹ ਜਿਸ ਉਪਾਸੇ ਬਹਿਠਿਆ ਸੋਹੀਆ ਸਭਨਾ ਦਾਬੀ ਸਾਹੋ ਸਤਨਾਮੁ ਬਜੀ ਤਨਾਸਰੀ ਮਹੱਲਾ ਪੰਜ ਬਾਗ ਜਿਸ ਕਾ ਪਾਨ ਮਾਨ ਧਾਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੈਨਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਦ ਨਿੱਕੇ ਖਟਾਨੀ ਦੇਸ ਕਾ ਪਾਨ ਮਾਨ ਧਾਨ ਸਭ ਤਿਸ ਕਾ ਸੋਈ ਸੁਗੜ ਸੋ ਜਾਨੀ ਤੈ ਨਹੀਂ ਸੁਣਿਆ ਦੁੱਖ ਸੁਖ ਮੇਰਾ ਉਬਦ ਨਿੱਕੀ ਖਟਾਨੇ ਜਪਨ ਕਰੇ ਰਹੇ ਬਹੁਤੇਰੇ ਤੈਨ ਤੇਲ ਨਹੀਂ ਕੀਮਤ ਜਾਨੇ ਰਹਾ ਨਾਮ ਨਿਰਮੋਲਕ ਹੀਰਾ ਗੋਰੇ ਦਿਨ ਮੰਤਨ ਨੇ ਲਿਕਨਾ ਦੁੱਲਾ ਡਰੇ ਕਾਰੇ ਨਾ ਹੋਏ ਤ੍ਰਿਪਤਾਨੇ ਕੋ ਜੋ ਦੀਚ ਹਮ ਤੁਮ ਕਾਛ ਹੋਤੇ ਤਿੰਨ ਕੀ ਬਾਤ ਬਿਲੰਨੇ ਸ਼ੰਕਾਰ ਮੇਲ ਥੱਲੀ ਹੋਈ ਹਾ ਤਾਤੇ ਕਨਿਕ ਵਖਾਨੇ ਪ੍ਰਗਟ ਉਹ ਜੋਤ ਸਹਜ ਸੁਖ ਸੋਬਾ ਵੱਜ ਅਨਹਤ ਬਾਣੀ ਕਹੋ ਨਾਨਕ ਨਿਹਚਲ ਘਰ ਬਾਦ N- nee. ਖਾਲਸਾ ਵਾਹਿਗੁਰੂ ਜੀ ਕੀ ਫਤਿਹ